ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚੇ ਸੀਗੇ ਜੀ ਪਿੰਡ ਛੰਨਾ ਦੇ ਵਿੱਚ ਹੀ, ਜ਼ਿਲ੍ਹਾ ਮਾਲੇਰਕੋਟਲਾ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਹੈ ਕਿ ਬੋਰ ਇਹ ਰੇਤਾ ਮਾਰ ਗਿਆ ਜੀ।
ਪਰ ਮੋੜ ਕੇ ਤਾਂ ਹੀ ਕੱਢ ਲਿਆ ਸਮਾਨ ਸਾਰਾ।
ਤੇ ਆ ਰਿਹਾ ਬੋਰ। ਤੇ ਪਾ ਕੇ ਕੈਮਰਾ ਕਰਦੇ ਚੈੱਕ ਵੀ ਕੀ ਪ੍ਰੋਬਲਮ ਆ।
ਕੱਢੀਏ ਜੀ ਕੈਮਰਾ। ਹਾਂਜੀ, ਚੱਲਿਆ ਨਹੀਂ।
ਕੋਈ ਨਹੀਂ ਗੱਲ।
4। ਲੱਗਿਆ ਪਾਣੀ ਚ।
ਹਾਂ।
ਨਾ ਨਾ।
ਯਾਨੀ ਇੱਥੇ ਲਿਖਿਆ ਕੱਲ ਮਿਸਤਰੀ ਦਾ ਮੈਂ।
ਕਿੰਨਾ ਹੋ ਗਿਆ?
ਉਰੇ ਹੋ ਗਿਆ ਜੀ ਇਹ
137 ਫੁੱਟ।
135, 36 ਦਾ ਜੀ।
ਪੂਰੇ
35 ਲਾ ਜੀ।
ਚੱਲ ਜਾਣ ਦੇ।
137 ਫੁੱਟ ਦਾ ਪਾਣੀ ਹੈ ਜੀ ਗੱਲ।
ਹਾਂ,
ਮਾੜਾ ਤਾਂ ਚੱਕ ਛੱਡੀ।
ਜਾਣ ਦੋ ਜੀ।
ਹੂੰ।
ਮੋਟਰ
ਹੌਲੀ ਜਾਣ ਦੇ ਹੁਣ, ਫੈਂਟਰੀ ਹੈ ਤਾਂ। ਹੌਲੀ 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 ਚੱਲ।
ਆਹ ਤਾਂ ਥੋੜਾ ਹੀ ਹੈ ਫਿਰ।
ਪਾਣੀ ਕਿੰਨਾ ਕਾ ਬੋਰ ਚ ਬਈ?
ਪਾਣੀ ਵੱਧ
ਜਾ ਕੇ ਵੇਖ ਲੈਨੇ ਆ।
ਪੰਜ 25 ਦੀ ਮੋਟਰ ਚੱਲਦੀ ਹੈ ਇਹ 'ਚ।
ਕਿੰਨੇ ਫੁੱਟ ਤੇ ਪਾਈ ਹੋਈ ਹੈ ਮੋਟਰ?
ਮੋਟਰ 170 ਤੇ।
170 ਤੇ ਜੀ।
ਕਿੰਨਾ ਹੋ ਗਿਆ?
ਦੇਖਦਾ ਜੀ।
ਆਹ ਨਿਸ਼ਾਨੀ ਬਣ
175 ਫੁੱਟ ਹੋ ਗਿਆ ਜੀ।
ਉੱਪਰ ਕਰੀ ਮਾੜਾ ਜਿਹਾ।
ਲਓ ਜੀ।
ਉੱਪਰ ਆ।
ਉੱਪਰ।
ਰੇਤਾ ਕਦੋਂ ਦੀ ਮਾਰਦੀ ਆ ਬਾਈ ਇਹ? ਹੋਰ ਕਰ ਉੱਪਰ।
ਰੇਤਾ ਭਰਾਵਾ ਹੁਣ ਤਾਂ ਨਹੀਂ ਇਹਨੇ ਕਦੇ ਮਾਰਿਆ।
ਹੂੰ।
3-4 ਸਾਲ ਹੋ ਗਏ ਜਦ ਦੂਏ ਲਵੇ ਤੀ ਕਿਸੇ ਠੇਕੇਦਾਰ ਲਵੇ ਜਾਂ ਰੇਤਾ ਮਾਰ ਗਈ ਦੀ ਤੇ ਥੋੜਾ ਚਿਰ ਬਾਅਦ ਹਟ ਗਈ ਸੀ।
ਹੂੰ। ਬਸ ਹੁਣ ਫਿਰ
ਹੁਣ ਇਹ ਇਕੱਲੇ ਮਾਰਨ ਲੱਗੀ ਜੀ, ਕੱਲ੍ਹ ਚਲਾਈਏ ਜਦੋਂ।
ਚੱਲ ਥੱਲੇ ਜਾਣ ਦੇ।
ਬਾਣੀਆਂ ਡੱਬੀ ਕਹਿੰਦੀਆਂ, ਡੱਬੀ ਖਿੱਚੀ ਹੋਈ ਦੀ। ਮੋਟਰ ਬੜੀ ਤੀ, ਬਾਹਰੋਂ ਪਾਣੀ ਪੈ ਗਿਆ ਥੋੜਾ ਜਿਹਾ ਤਾਂ।
ਉੱਪਰ ਕਰੀ। ਹੌਲੀ ਕਰ, ਹੌਲੀ ਹੌਲੀ ਹੌਲੀ। ਜਾਣ ਦੇ।
ਥੱਲੇ।
ਉੱਪਰ ਉੱਪਰ।
ਹੋਰ ਜੀ।
ਮਾੜਾ ਜਿਹਾ ਕਰ ਲੈ। ਕਿੰਨਾ ਉਰੇ?
ਉਰੇ ਮਤਲਬ ਮੰਨ ਲਓ 74 ਕੁ ਫੁੱਟ ਹੈ ਜੀ, 74, 75, 74 ਮੰਨੋ ਜੀ, 174।
ਚੱਲ ਜਾਣ ਦੇ, ਹੌਲੀ ਹੌਲੀ ਛੱਡੀ।
ਠੀਕ ਹੈ ਜੀ।
ਜਾਣ ਦੇ। ਜਾਲੀ ਪਾਟੀ ਹੋਈ ਹੈ ਇੱਦਾਂ।
ਜਾਲੀ ਕਿੰਨੀ ਗਈ?
ਥੋੜ੍ਹੀ ਜਿਹੀ ਹੈਗੀ ਆ, ਮਤਲਬ ਦੋ ਤਿੰਨ ਕੁ ਉਹੀ ਫੁੱਟ ਡੇਢ ਫੁੱਟ ਹੀ ਹੈ।
ਆਹ ਜਾਲੀ ਘੱਟ ਤੋਂ ਘੱਟ ਫਿਲਟਰ ਪਾਈਪ ਲਾ ਕੇ ਨੇ।
ਹੂੰ।
ਇਹ ਹੋ ਵੀ ਉੱਪਰਲੇ ਪਾਸੇ ਜੀ ਕਿ ਥੱਲੋਂ ਜੀ?
70 ਤੇ ਜਿੱਥੇ ਮੋਟਰ ਤੇ ਜਮਾ ਉਹਦੇ ਪੰਪ ਤੇ।
ਉਹ ਮੋਟਰ ਨੇ ਖਿੱਚ ਲਿਆ ਨਹੀਂ?
ਹੂੰ।
ਫਿਰ ਉਹ ਬਾਹਰੋਂ ਗਾਰਾ ਪੈਣ ਲੱਗ।
ਪਾਣੀ ਕਿੰਨਾ ਕੁ ਵਿੱਚ ਦੀ ਛੱਡਿਆ ਤੀਗਾ ਮੋਟਰ ਤੇ?
ਕਿਵੇਂ? ਨਾ ਨਾ ਭਰਾਵਾ, ਇਹ ਤਾਂ ਇੱਥੋਂ ਪੈ ਗਿਆ।
ਅੱਛਾ ਜੀ।
ਆ ਉਰੋਂ ਨਾ ਭਰ ਕੇ ਜੀ ਇਹ ਪੈ ਗਿਆ, ਫਿਰ ਜਾਂ ਤਾਂ ਮੰਨ ਲਓ ਚੋਕ ਹੋ ਕੇ ਫਿਰ ਜ਼ੋਰ ਮੋਟਰ ਉੱਥੋਂ ਹੀ ਮਾਰ ਗਈ ਬਰਾਬਰ।
ਹੂੰ।
ਪਾਣੀ ਪੂਰਾ ਨਹੀਂ ਹੋਇਆ ਉਹਦਾ ਜੀ।
ਹਾਂ ਜੀ।
ਦਿਮਾਗ ਮੇਰਾ ਸਾਲਾ ਐਡਾ ਕੰਮ ਨਹੀਂ ਕਰਿਆ ਵੀ ਅੱਧੇ ਚੱਕਰਾਂ ਚਲਾਦਾ ਥੋੜਾ ਚਿਰ ਭੈਣ ਚੋਦੀ।
ਹੂੰ।
ਨਹੀਂ ਅੱਗੇ ਐ ਕਰ ਲੈਂਦੇ ਵਿਚਾਰਾ, ਅੱਧੇ ਮਤਲਬ ਸਾਫ਼ ਕਰ ਲੈਂਦੀ। ਇੱਕ ਇਹ ਭੈਣ ਚੋਦੀ ਬੜੇ ਸਿਰ ਵਾਲੀ ਐ CRI ਦੀ ਬੜੇ ਡਾਇਲ ਮੇਰੇ ਸਾਲੇ ਦੀ ਅੱਧੇ ਚੱਕਰਾਂ ਪਾਣੀ ਨਹੀਂ ਕੱਢਦੀ।
ਪਾਣੀ ਕਿੰਨਾ ਕੁ ਪਿਆ ਇਹ 'ਚ?
ਪਾਣੀ ਤਾਂ ਬਸ ਇੱਥੋਂ ਹੀ ਪਿਆ ਭਰਾਵਾ ਥੋੜਾ ਮੋਟਾ ਹੀ ਲਵੇ। ਹੁਣ ਤਾਂ ਉਦੋਂ ਬਾਅਦ ਤਾਂ ਜੀ ਪਾਣੀ ਪੂਣੀ ਤੇ ਇਹਨੇ ਮਤਲਬ ਵੀ ਉਹ ਤਾਂ ਪਾਣੀ ਸਾਫ਼ ਕਰਤਾ ਦੀ, ਨਹੀਂ ਤਾਂ ਹੁਣ ਮੇਰਾ ਜਾਲੀ ਵਾਲੇ ਕੰਮ ਚੱਲਿਆ। ਆ ਜੀ।
ਆ ਬੋਰ ਨੂੰ ਵੀ ਘੱਟੋ ਘੱਟ ਜੇ ਵਧੀਆ ਡੂੰਘਾ 500 ਫੁੱਟ ਕਰਦਾ, 12-15 ਦਿਨ ਘੱਟੋ ਘੱਟ ਲੱਗਦੇ।
ਹੂੰ।
ਬਾਕੀ ਜਗ੍ਹਾ ਨਹੀਂ ਭੈਣ ਹੈ।
ਰੇਤਾ ਕਿੰਨਾ ਕੁ ਦੀ ਹੋਣਾ? ਰੇਤਾ ਫੁੱਲ ਤੀਗਾ?
ਹਾਂ, ਰੇਤਾ ਵਧੀਆ ਤੀ ਜੀ। ਆਹ ਦੇਖ ਲਓ ਜੀ, ਤੁਸੀਂ ਐ ਮੰਨ ਕੇ ਚੱਲੋ ਵੀ 10 ਕੁ ਮਿੰਟ ਤਾਂ ਅਸੀਂ ਚਲਾ ਗਏ ਧੱਕੇ ਨਾਲ ਮੋਟਰ, ਫਿਰ ਵੀ ਅੱਧਾ ਕੁ ਬੱਚਾ ਆ, ਅੱਧਾ ਵੀ ਨਹੀਂ ਹੋਣਾ ਆ ਵਿੱਚ ਲਾ ਕੇ ਅੱਧਾ ਕੁ ਬੱਚਾ ਕੱਢਿਆ ਜੀ ਰੇਤੇ ਦਾ।
ਕਿੰਨਾ ਕੁ? ਉਹੀ ਗੱਲ ਆ, ਇਹਦਾ ਫੰਟਰ ਚੋਕ ਹੋ ਗਿਆ ਇਹਦਾ।
ਅੱਛਾ ਜੀ, ਖਤਮ ਹੀ।
ਥੱਲੋਂ ਫੰਟਰ ਚੋਕ ਹੋ ਗਿਆ। ਰੋਕ ਕਿੰਨਾ ਹੋ ਗਿਆ?
ਇਹ ਹੋ ਗਿਆ ਜੀ 217 ਕੁ ਫੁੱਟ ਹੋ ਗਿਆ ਜੀ।
200
17 ਫੁੱਟ ਜੀ।
ਜੇ ਹੁਣ ਇੱਥੇ ਪੈਪ ਪਾਤਾ ਆਪਾਂ ਨੇ, ਜਿੱਥੋਂ ਟੁੱਟਿਆ ਪਾਣੀ ਤਾਂ ਮਿਲਦਾ ਨਹੀਂ, ਪਹਿਲਾਂ ਟੁੱਟਿਆ ਪਿਆ ਹੈ ਬੋਰ, ਤਾਂ ਹੀ ਉਹ ਟੁੱਟੇਗਾ।
ਆ ਵੀ ਫਿਲਟਰ।
ਜੇ ਹੁਣ ਫੈਂਟਰ 'ਚ ਬੰਦ ਕਰ ਦਾਂਗੇ, ਉੱਥੇ ਉਹ ਲਾ ਦਾਂਗੇ ਆਪਾਂ, ਫਿਰ ਤੋਂ ਬਾਅਦ ਪਾਣੀ ਫਿਰ ਹੋਰ ਬੋਲੋ।
ਚਲੋ ਜੀ, ਹਾਂਜੀ।
ਅਤੇ ਅਸੀਂ ਪਿੰਡ ਪਹੁੰਚੇ ਤੀ ਛੰਨਾ ਜੀ, ਜ਼ਿਲ੍ਹਾ ਮਲੇਰਕੋਟਲਾ, ਅਤੇ ਬੋਰ ਚੈੱਕ ਕਰਨ ਵਾਸਤੇ ਉਰੇ ਆਪਾਂ ਨੇ ਮੰਨ ਲਓ ਇਹਦੇ ਵਿੱਚ ਪਾਣੀ ਪੈ ਗਿਆ ਤੀ ਬੋਰ 'ਚ, ਉਹ ਚੈੱਕ ਕਰੇਗਾ। ਅਤੇ ਆਪਾਂ ਨੇ ਚੈੱਕ ਕਰ ਲਿਆ ਅਤੇ 135 ਤੇ 9 ਇੰਚੀ ਬੋਰ ਤੀ, 135 'ਤੇ ਮੰਨ ਲਓ ਵਾਟਰ ਲੈਵਲ ਆਇਆ, ਪਾਣੀ ਦਾ ਲੈਵਲ ਆਇਆ, ਅਤੇ 177 ਫੁੱਟ 'ਤੇ 70 'ਤੇ ਮੰਨ ਲਓ ਮੋਟਰ ਚੱਲਦੀ ਤੀ। ਉਹਦੇ ਕਾਰਨ ਪਾਣੀ ਉੱਤੋਂ ਪੈਣਾ, ਫੈਂਟਰ ਹੋ ਗਿਆ ਤੀ ਚੋਕ। ਜਦੋਂ ਮੋਟਰ ਚਲਾਈ, ਪੂਰੇ ਚੱਕਰਾਂ 'ਤੇ ਚੱਲੀ ਤੇ ਮੋਟਰ ਉਹਨੇ ਉੱਥੋਂ ਜਾਲੀ ਪਾੜਤੀ। ਇਹਦੇ ਕਾਰਨ ਮੰਨ ਲਓ ਸਾਰਾ ਫੈਂਟਰ ਹੈਗਾ ਅਤੇ ਪੱਚ ਲੱਗਣ ਦੇ ਹੈ ਨਹੀਂ ਵੀ। ਇਹਨਾਂ ਨੂੰ ਦੱਸਤਾ ਬਈ ਇਹਨੂੰ ਵੀ ਛੋਟੀ ਮੋਟਰ ਪਾ ਕੇ ਚਲਾ ਲਿਓ, ਉਦੋਂ ਥੱਲੇ ਚਲਾ ਲਿਓ। ਬਾਕੀ ਹੋਰ ਕੋਈ ਕੰਮ ਕਰਾਉਣਾ, ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਅਨਮੋਲ ਤੇ ਜ਼ਿਲ੍ਹਾ ਸੰਗਰੂਰ, ਅਤੇ ਮੋਬਾਈਲ ਨੰਬਰ ਹੈ 9781754490। ਧੰਨਵਾਦ ਜੀ।